ਗੌਰਮੈਂਟ ਮੈਡੀਕਲ ਕਾਲਜ ਵਿਖੇ ਇੰਟਰਨਸ਼ਿਪ ਕਰ ਰਹੇ ਐਮਬੀਬੀਐਸ ਜੂਨੀਅਰ ਡਾਕਟਰਸ ਨੇ ਸਟਾਈਪੈਂਡ ਵਧਾਉਣ ਨੂੰ ਲੈ ਕੇ ਰੋਸ ਮਾਰਚ ਕੱਢਿਆ। ਉਹਨਾਂ ਕਿਹਾ ਕਿ ਫੀਸਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਫਿਰ ਸਟਾਈਪੈਂਡ ਵਿੱਚ ਕਿਉਂ ਨਹੀਂ? ਉਹਨਾਂ ਮੰਗ ਕੀਤੀ ਕਿ ਸਟਾਈਪੈਂਡ ਪੰਜ ਸੌ ਰੁਪਏ ਤੋਂ ਵਧਾਇਆ ਜਾਵੇ।
ਸਾਡਾ ਪ੍ਰੋਟੈਸਟ ਸਾਡੀ ਜੋ ਸਾਡਾ ਇੰਟਰਨਸ਼ਿਪ ਦਾ ਸਟਾਈਪੈਂਡ ਹੈ, ਜੋ ਕਿ ਇਸ ਟਾਈਮ ਤੇ ਬਹੁਤ ਹੀ ਘੱਟ ਹੈ ਪੰਦਰਾਂ ਹਜ਼ਾਰ ਫੀਸ ਦੇ ਕੰਪੈਰੀਜ਼ਨ ਵਿੱਚ, ਉਸ ਨੂੰ ਵਧਾਉਣ ਦੀ ਮੰਗ ਹੈ ਸਾਡੀ, ਜੋ ਕਿ ਪਿਛਲੇ ਬਹੁਤ ਹੀ ਸਾਲਾਂ ਤੋਂ ਸੇਮ ਹੀ ਚੱਲ ਰਿਹਾ ਹੈ, ਪਰ ਫੀਸ ਦੇ ਵਿੱਚ ਬਹੁਤ ਜ਼ਿਆਦਾ ਇਨਕਰੀਮੈਂਟ ਹੋ ਰਿਹਾ ਹੈ। ਸਾਡੇ ਬੈਚ ਤੱਕ, ਸਾਡੇ ਬੈਚ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਬੈਚ ਤੱਕ ਫੀਸ ਚਾਰ ਲੱਖ ਚਾਲੀ ਹਜ਼ਾਰ ਦੇ ਕਰੀਬ ਸੀ ਤੇ ਇੱਕਦਮ ਸਾਡੇ ਬੈਚ ਵਿੱਚ ਇਹਨਾਂ ਨੇ ਸਤੱਤਰ ਪਰਸੈਂਟ ਦਾ ਇਨਕਰੀਜ਼ ਕੀਤਾ ਹੈ, ਜੋ ਕਿ ਸੱਤ ਲੱਖ ਅੱਸੀ ਹਜ਼ਾਰ ਹੈ, ਤੇ ਉਸ ਤੋਂ ਬਾਅਦ ਵੀ ਇਹ ਹਰ ਸਾਲ ਪੰਜ ਤੋਂ ਦਸ ਪਰਸੈਂਟ ਇਨਕਰੀਜ਼ ਕਰਦੇ ਨੇ ਤੇ ਨੌਂ ਲੱਖ ਦੇ ਅਰਾਊਂਡ ਫੀਸ ਹੋ ਚੁੱਕੀ ਹੈ।
ਤੇ ਅਸੀਂ ਹੁਣ ਇੱਕ ਮਾਰਚ ਕੱਢੀ ਆ, ਪੀਸਫੁਲ ਰੈਲੀ, ਕਿ ਸਾਡਾ ਇਸ਼ੂ ਜਿਹੜਾ ਹੈਗਾ ਸਟਾਈਪੰਡ ਨੂੰ ਵਧਾਉਣ ਦਾ। ਸ- ਜਿਹੜੇ ਐਮਬੀਬੀਐਸ ਇੰਟਰਨਸ ਹੈਗੇ, ਉਹਨਾਂ ਦਾ ਸਟਾਈਫੰਡ ਬਹੁਤ ਘੱਟ ਹੈ, ਪੰਜ ਸੌ ਰੁਪਏ ਦਿਹਾੜੀ, ਤੇ ਉਹਨਾਂ ਦੀ ਜਿਹੜੀ ਫੀਸ ਆ ਲਗਾਤਾਰ ਵਧੀ ਜਾ ਰਹੀ ਹੈ। ਉਹ ਉਹ ਸਾਡਾ ਮੈਸੇਜ ਸਰਕਾਰ ਤੱਕ ਪੁੱਜੇ, ਇਸ ਕਰਕੇ ਅਸੀਂ ਇੱਕ ਪੀਸਫੁਲ ਮਾਰਚ ਕੱਢਿਆ ਹੁਣੇ ਓਪੀਡੀ ਬਲੋਕ ਤੋਂ ਲੈ ਕੇ ਪ੍ਰਿੰਸੀਪਲ ਆਫਿਸ ਤੱਕ।